ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ ਕਿ ਜਿਹੜੇ ਲੋਕ ਪਾਕਿਸਤਾਨ ਜਾਂ ਬੰਗਲਾਦੇਸ਼ ਤੋਂ ਆ ਕੇ Punjab ਭਾਰਤ ਦੇ ਵਿੱਚ ਜਿਹੜੇ ਆ ਕੇ ਵਸੇ ਹੋਏ ਸਨ, ਪਰ ਉਹਨਾਂ ਦੀਆਂ ਹਰ ਵਾਰੀ ਇੱਕੋ ਹੀ ਨਾਰਾਜ਼ਗੀ ਸੀ ਸਰਕਾਰਾਂ ਦੇ ਨਾਲ ਕਿ ਉਹਨਾਂ ਨੂੰ ਨਾਗਰਿਕਤਾ ਨਹੀਂ ਮਿਲ ਰਹੀ ਸੀ ਤੇ ਉਹਨਾਂ ਨੂੰ ਕਾਰੋਬਾਰੀ ਅਤੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਕਾਫੀ ਮੁਸ਼ਕਲ ਆ ਰਹੀ ਸੀ। ਅੱਜ ਅਸੀਂ ਪਹੁੰਚੇ ਹੋਏ ਕਿ ਜਿੱਥੇ ਇੱਕ ਪਰਿਵਾਰ ਪਾਕਿਸਤਾਨ ਦੇ ਵਿੱਚੋਂ ਆ ਕੇ Amritsar ਦੇ ਵਿੱਚ ਵਸੇ ਹੋਏ ਸਨ, ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕੀ ਕਹਿਣਾ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਸਭ ਤੋਂ ਪਹਿਲੇ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਅਰਦਾਸ ਸਦਕਾ ਸਾਨੂੰ ਇਹ ਕੰਮ ਹੋਇਆ। ਮੇਰਾ ਨਾਮ ਸੁਰਬੀਰ ਸਿੰਘ ਹੈ ਜੀ ਤੇ ਮੈਂ Afghanistan ਤੋਂ 1992 ਦੇ ਵਿਚਕਾਰ ਕਾਬਲ ਕੰਧਾਰ ਤੋਂ ਅਸੀਂ ਆਏ ਹਾਂ। 30 ਸਾਲ ਹੋ ਗਏ ਅਸੀਂ ਭਾਰਤ ਵਿੱਚ Punjab ਵਿੱਚ ਆਏ ਹਾਂ।
ਆਉਣ ਦਾ ਕਾਰਨ ਕੀ ਸੀ, ਕੀ ਹਾਲਾਤ ਸੀ ਉੱਥੋਂ ਦੇ?
ਆਉਣ ਦਾ ਕਾਰਨ ਇਹ ਸੀ ਕਿ ਅੱਜ ਤੋਂ 30 ਸਾਲ ਪਹਿਲਾਂ, 32 ਸਾਲ ਪਹਿਲਾਂ ਰਸ਼ੀਆ ਨੇ Afghanistan ਤੇ ਹਮਲਾ ਕੀਤਾ ਸੀ ਤੇ ਉਹ ਸਾਰਾ ਕੁਝ ਮੁਲਕ ਤਬਾਹ ਹੋ ਗਿਆ ਸੀ। ਜਿੱਦਾਂ ਕਿ ਅੱਜ ਕੱਲ੍ਹ ਤੁਸੀਂ ਟੀਵੀ 'ਚ ਦੇਖ ਰਹੇ ਹੋ, ਇਜ਼ਰਾਈਲ ਤੇ ਯੂਕਰੇਨ ਦੀ ਜੰਗ ਚੱਲ ਰਹੀ ਹੈ, ਵਿਚਕਾਰ ਇੱਕ ਆਮ ਇਨਸਾਨ ਜਿਹੜਾ ਉਹ ਮਾਰਿਆ ਜਾ ਰਿਹਾ ਹੈ ਤੇ ਅਸੀਂ ਇੱਕ ਆਮ ਇਨਸਾਨ ਸਾਂ, ਪਰ ਉੱਥੋਂ ਦੇ ਜਿਹੜੇ ਦੂਸਰੇ ਉਹ ਜਿਹੜੀ ਮਿਨੋਰਟੀ ਹੈ, ਜਿਹੜੇ ਸਾਡੇ ਭਾਰਤ ਹਿੰਦੂ ਸਿੱਖ ਸੀ ਨਾ, ਉਹਨਾਂ ਨਾਲ ਬਹੁਤਾ ਮਾੜਾ ਹੋ ਰਿਹਾ ਸੀ। ਉਹ ਸਾਨੂੰ ਕਹਿੰਦੇ ਸੀ ਵੀ ਤੁਸੀਂ ਇੱਥੋਂ ਨਿਕਲ ਜਾਓ, ਇਹ ਤੁਹਾਡਾ ਮੁਲਕ ਨਹੀਂ, ਤੁਸੀਂ ਨਿਕਲ ਜਾਓ। ਤੇ ਅਸੀਂ ਆਪਣੀਆਂ ਜਾਨਾਂ ਬਚਾ ਕੇ ਆਪਣੀ ਭਾਰਤ ਸਰਕਾਰ ਆਏ ਹਾਂ ਤੇ ਸਾਨੂੰ ਭਾਰਤ ਸਰਕਾਰ ਦਾ ਇੰਨਾ ਧੰਨਵਾਦ ਕਿ ਭਾਰਤ ਸਰਕਾਰ ਨੇ ਸਾਨੂੰ ਆਪਣੇ ਗਲ ਨਾਲ ਲਾਇਆ ਤੇ ਕਿਹਾ ਵੀ ਆਓ ਜੀ ਆਇਆਂ ਨੂੰ, ਤੁਸੀਂ ਕਿਤੇ ਭਟਕੇ ਨਾ ਚਲੇ ਗਏ ਸੀ, ਆਓ ਜੀ ਜੀ ਆਇਆਂ ਨੂੰ। ਸਾਨੂੰ ਭਾਰਤ ਤੋਂ ਅਸੀਂ ਫਿਰ ਅਸੀਂ ਆਏ ਉਦੋਂ ਦੇ।
ਕਿੰਨੇ ਚਿਰ ਤੋਂ ਤੁਹਾਨੂੰ ਲਾਈਨ 'ਚ ਲੱਗਣਾ ਪਿਆ? ਕਿਉਂਕਿ ਕਈ ਦਿੱਲੀ ਵੀ ਤੁਸੀਂ ਮੀਟਿੰਗਾਂ ਕੀਤੀਆਂ, ਚੰਡੀਗੜ੍ਹ ਵੀ ਜਾਂਦੇ ਸੀ, ਪਰ ਇੱਕੋ ਨਾਰਾਜ਼ਗੀ ਹੁੰਦੀ ਸੀ ਕਿ ਤੁਹਾਨੂੰ ਨਾਗਰਿਕਤਾ ਨਹੀਂ ਮਿਲਦੀ ਸੀ। ਪਰ ਲੱਗਦਾ ਕਿ ਕੇਂਦਰ ਸਰਕਾਰ ਦੇ ਵੱਲੋਂ ਇਹ ਰਾਹਤ ਭਰੀ ਤੁਹਾਡੇ ਤੇ ਖਬਰ ਹੈਗੀ।
ਮੈਂ ਕਿਹਾ ਜੀ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੀਆਂ ਗਈਆਂ, ਹੋਸ਼ ਹਵਾਸ ਦੇ ਵਿੱਚ ਘਰ ਆਈਆਂ ਵੀ ਆ, ਚਲੀਆਂ ਵੀ ਗਈਆਂ। 30 ਸਾਲ ਲਗਾਤਾਰ ਅਸੀਂ ਆਪਣਾ ਵੀਜ਼ਾ ਲੈਂਦੇ ਰਹੇ ਹਾਂ, ਲੇਕਿਨ ਅਸੀਂ ਇੱਕੋ ਮੰਗ ਰੱਖਦੇ ਸਾਂ ਭਾਰਤ ਸਰਕਾਰ ਦੇ ਅੱਗੇ ਕਿ ਸਾਨੂੰ ਵੀਜ਼ਾ ਨਹੀਂ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਇੱਥੇ ਹੀ ਰਹਿਣਾ, ਅਸੀਂ ਇਹੀ ਮੁਲਕ ਸਾਡਾ, ਇਹੀ ਸਾਡਾ ਮੁਲਕ ਹੈ, ਸਾਨੂੰ ਇੱਥੋਂ ਦੀ ਨਾਗਰਿਕਤਾ ਦਿੱਤੀ ਜਾਵੇ, ਸਾਨੂੰ ਇੱਥੋਂ ਦੀ ਪਛਾਣ ਦਿੱਤੀ ਜਾਵੇ। ਤੇ ਉਹ ਅੱਜ ਜਿਹੜਾ ਕਿ ਮੈਂ 30 ਸਾਲਾਂ ਦੇ ਵਿੱਚ ਘਰ ਹੋ ਨਹੀਂ ਸਕਿਆ, ਉਹ ਕੱਲ੍ਹ ਹੋ ਜਗਿਆ। ਭਾਰਤ ਮੋਦੀ ਸਰਕਾਰ ਨੇ ਇਹੋ ਜਿਹਾ ਕੋਈ ਇੱਕ ਡਿਸੀਜਨ ਲਿੱਤਾ ਹੈ, CAA ਲਾਗੂ ਕੀਤਾ ਹੈ, ਜਿਹਦੇ ਨਾਲ ਸਾਨੂੰ ਇੱਕ ਜਾਗਰੂਕਤਾ ਸਾਡੇ 'ਚ ਆਈ ਹੈ ਕਿ ਵਾਕਈ 30 ਸਾਲ ਸਰਕਾਰਾਂ ਆਈਆਂ ਗਈਆਂ, ਪਰ ਨਹੀਂ, ਮੈਨੂੰ ਹੁਣ ਉਮੀਦ ਜਾਗੀ ਹੈ ਸਾਡੀ ਕਿ ਸਾਨੂੰ ਸਾਡਾ ਹੱਕ ਮਿਲੇਗਾ।
ਲੱਗਦਾ ਕਿ ਜਿਹੜਾ CAA ਆਇਆ ਵਾ, ਇਹਦੇ ਨਾਲ ਤੇ ਇੱਕ ਤੁਹਾਡੀ ਪਛਾਣ ਹੋ ਜੂਗੀ।
ਬਿਲਕੁਲ ਜੀ।
Amritsar ਦੇ ਵਿੱਚ ਕਿੰਨੇ ਪਰਿਵਾਰ ਹੈਗੇ ਜੀ?
Amritsar ਦੇ ਵਿੱਚ ਘਰ ਘੱਟੋ ਘੱਟ ਨਹੀਂ ਤੇ 100 ਪਰਿਵਾਰ Amritsar ਦੇ ਵਿੱਚ ਆ, ਦਿੱਲੀ ਦੇ ਵਿੱਚ ਘਰ ਨੇ, ਲੇਕਿਨ Punjab ਦੇ ਵਿੱਚ Amritsar ਦੇ ਵਿੱਚ ਘੱਟੋ ਘੱਟ ਨਹੀਂ ਤੇ 100 ਪਰਿਵਾਰ ਹੈਗਾ ਵਾ, ਜਿਹੜਾ ਕਿ ਲਗਾਤਾਰ 25 ਸਾਲਾਂ ਤੋਂ ਵਿਚਕਾਰ ਭਾਰਤ, ਪਾਕਿਸਤਾਨ, Afghanistan ਛੱਡ ਕੇ ਭਾਰਤ ਆਏ ਸੀ, ਜਿਹੜੇ ਕਿ ਅੱਜ ਵੀ ਆਪਣਾ ਕਾਰੋਬਾਰ ਕਰਨੇ ਨੇ, ਆਪਣੀ ਇੱਜ਼ਤ ਦੀ ਰੋਟੀ ਖਾ ਰਹੇ ਨੇ, ਆਪਣਾ ਵਪਾਰ ਕਰ ਰਹੇ ਨੇ, ਲੇਕਿਨ ਜਿਹੜੀ ਉਹਨਾਂ ਨੂੰ ਆਪਣੀ ਪਛਾਣ ਉਹ ਨਹੀਂ ਮਿਲੀ। ਉਹਨੂੰ ਸਾਨੂੰ ਲੱਗਦਾ ਹੈ ਕਿ ਮੋਦੀ ਸਰਕਾਰ ਸਾਨੂੰ ਆਪਣੀ ਪਛਾਣ ਜ਼ਰੂਰ ਦੇਵੇਗਾ। ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜ਼ਿਆਦਾ ਧੰਨਵਾਦ, ਜਿਹੜਾ ਤੁਸੀਂ ਇਹ ਰੂਲ ਨੂੰ ਲਾਗੂ ਕੀਤਾ ਹੈ ਸੈਂਟਰ ਦੇ ਵਿੱਚ, ਇਹਨੂੰ ਸਟੇਟ ਨੂੰ ਵੀ ਜਲਦੀ ਤੋਂ ਜਲਦੀ ਦਿੱਤਾ ਜਾਵੇ। ਜੋ ਹਦਾਇਤਾਂ ਨੇ ਡੀਸੀ ਸਾਹਿਬ ਇੱਥੋਂ ਦੇ Amritsar ਦੇ ਡਿਪਟੀ ਕਮਿਸ਼ਨਰ ਜਿਹੜੇ ਕਿ ਸਾਡੇ ਨਾਲ ਨੇ, ਉਹ ਸਾਡੇ ਸ਼ੁਰੂ ਤੋਂ ਸਾਡੀ ਹੈਲਪ ਕੀਤੀ ਉਹਨਾਂ ਨੇ, ਉਹਨਾਂ ਅੱਗੇ ਵੀ ਬੇਨਤੀ ਹੈ ਕਿ ਜਲਦ ਤੋਂ ਜਲਦ ਸਾਨੂੰ ਬੁਲਾਇਆ ਜਾਵੇ ਤੇ ਸਾਨੂੰ ਸਾਡੀ ਨਾਗਰਿਕਤਾ ਦਿੱਤੀ ਜਾਵੇ।
ਬਿਲਕੁਲ ਜੀ। ਇੱਕ ਚੀਜ਼ ਹੋਰ ਹੈਗੀ ਹੈ ਕਿ ਭਾਜੀ ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਹਾਂਜੀ, ਮੇਰਾ ਨਾਮ ਦਲਵਿੰਦਰ ਸਿੰਘ ਹੈ ਜੀ।
ਕਿੰਨੀ ਉਮਰ ਸੀ ਜਦੋਂ ਤੁਸੀਂ Punjab ਦੇ ਵਿੱਚ ਐਂਟਰ ਹੋਏ?
ਮੈਂ ਸਰ, ਮੇਰੀ ਉਮਰ ਸੀ 1 ਸਾਲ ਉਦੋਂ ਦੀ।
1 ਸਾਲ ਹੋ ਗਏ।
ਹਾਂਜੀ।
ਤੇ ਫੈਮਿਲੀ ਦੱਸਦੀ ਰਹੀ ਕਿ ਕੀ ਮਾਹੌਲ ਸੀ ਉਧਰ ਦਾ?
ਹਾਂਜੀ, ਮਾਹੌਲ ਉਹਨਾਂ ਨੇ ਦੱਸਿਆ ਕਿ ਕੋਈ ਖਾਸ ਮਤਲਬ ਕਿ ਡਰ ਹੀ ਸੀ ਇੱਕ ਉਦੋਂ ਪਾਕਿਸਤਾਨ ਦਾ, ਜਦੋਂ ਲੋਕਾਂ ਦੇ ਨਾਮ ਮੂੰਹ 'ਤੇ ਜ਼ਬਾਨ ਦੇ ਨਾਮ ਆਉਂਦਾ ਸੀ ਨਾ ਪਾਕਿਸਤਾਨ, ਉਦੋਂ ਡਰ ਸੀ ਇੱਕ ਸਾਰਾ, ਅਤੇ ਉਦੋਂ ਕਾਫੀ ਹਾਲਾਤ ਮਾੜੇ ਸੀ। ਅੱਜ ਤੋਂ 28 ਤੋਂ 30 ਸਾਲ ਮੇਰੀ ਤਕਰੀਬਨ ਸਾਨੂੰ ਇੱਥੇ ਆਏ ਨੂੰ 28 ਸਾਲ ਹੋ ਗਏ ਜੀ। ਹਾਂ।
ਪਰ ਲੱਗਦਾ ਕਿ ਇੱਕ ਪਛਾਣ ਨਹੀਂ ਹੈਗੀ ਸੀ, ਪਰ ਹੁਣ CAA ਆਉਣ ਦੇ ਨਾਲ ਜਿਹੜਾ ਲਾਗੂ ਕੀਤਾ ਗਿਆ ਵਾ, ਉਹਦੇ ਨਾਲ ਇੱਕ ਪਛਾਣ ਹੋਵੇਗੀ।
ਹਾਂਜੀ, ਉਹਦੇ ਨਾਲ ਪਛਾਣ ਹੋਏਗੀ। ਗੌਰਮੈਂਟ ਵੱਲੋਂ ਸਾਨੂੰ ਬਹੁਤ ਬਹੁਤ ਧੰਨਵਾਦ ਆ ਗੌਰਮੈਂਟ ਦਾ ਜਿਹੜਾ ਉਹਨੇ CAA ਲਾਗੂ ਕੀਤਾ। ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਕਿ ਸਾਨੂੰ ਇੱਕ ਦੇਸ਼ ਦੇ ਵਾਸੀ ਬਣਾਉਣ ਲੱਗੇ ਆਪਣੇ। ਹਾਂ।
ਉਹ ਕਹਿੰਦੇ ਕਿ ਹਰ ਸਾਲ ਦੇ ਸਟੈਂਪ ਲਵਾਉਣੀ ਪੈਂਦੀ, ਵੀਜ਼ਾ ਲਵਾਉਣਾ ਪੈਂਦਾ ਸੀ।
ਹਾਂਜੀ, ਸਾਨੂੰ ਹਰ ਸਾਲ ਸਾਡੇ ਕੋਲ ਡਾਕੂਮੈਂਟ ਪਏ ਹੋਏ ਆ, ਤਕਰੀਬਨ 28 28 30 30 ਸਾਲ ਪੁਰਾਣੇ ਡਾਕੂਮੈਂਟ ਹੈ, ਜਿਹਦੇ ਉੱਤੇ ਮਤਲਬ ਕਿ ਹਰ ਸਾਲ ਦੀ ਤਰ੍ਹਾਂ ਦੀ ਸਟੈਂਪ ਲੱਗਦੀ ਵੱਖਰੀ ਤੋਂ ਵੱਖਰੀ, ਜਿਵੇਂ DC ਸਰਕਾਰ ਸਟੈਂਪ ਲਾਉਂਦੀ ਹੈ, ਕਮਿਸ਼ਨਰ ਦਫ਼ਤਰੋਂ ਸਟੈਂਪ ਲੱਗਦੀ ਹੈ ਉਹਦੇ ਉੱਤੇ ਹਰ, ਕਿ ਇਹ ਇੱਥੇ ਰਹਿੰਦੇ ਪਏ ਆ, ਕਿ Punjab ਦੇ ਵਿੱਚ ਰਹਿ ਰਹੇ ਆ ਇੱਥੇ।
ਉਹ ਇੱਕ ਚੀਜ਼ ਹੋਰ ਹੈਗੀ ਕਿ ਕਾਰੋਬਾਰ ਦੇ ਵਿੱਚ ਕਹਿੰਦੇ ਕਾਫੀ ਮੁਸ਼ਕਲ ਆਉਂਦੀ ਸੀ।
ਕਾਰੋਬਾਰ ਦੇ ਵਿੱਚ ਹੁਣ ਇੱਥੇ ਜਿਹੜੇ ਸਾਡੇ ਕੋਲ ਤਕਰੀਬਨ ਜਿਵੇਂ ਵੰਡ ਤੋਂ ਪਹਿਲੇ ਦੇ ਜਿਹੜੇ ਲੋਕ ਆਏ ਸੀ, ਉਹਨਾਂ ਨੇ ਸਾਡਾ ਥੋੜ੍ਹਾ ਬਹੁਤਾ ਸਾਥ ਦਿੱਤਾ ਇੱਥੇ, ਥੋੜ੍ਹਾ ਬਹੁਤਾ ਕਾਰੋਬਾਰ 'ਚ ਨਾਲ ਹੱਥ ਮਦਦ ਕੀਤੀ ਹੈ। ਕੋਈ ਆਪਾਂ ਨੂੰ ਆਪਣੀਆਂ ਉਹਨਾਂ ਨੇ ਆਪਣੀਆਂ ਦੁਕਾਨਾਂ ਦਿੱਤੀਆਂ, ਖੋਖੇ ਦਿੱਤੇ ਜਿੱਥੇ ਰਹਿ ਕੇ ਅਸੀਂ ਕੰਮ ਕਰਦੇ ਰਹੇ ਹਾਂ ਥੋੜ੍ਹਾ ਬਹੁਤਾ ਜੋ ਵੀ ਉਹਨਾਂ ਨੇ, ਮਤਲਬ ਕਿ ਉਹਨਾਂ ਨੇ ਭੜਕਣ ਨਹੀਂ ਦਿੱਤਾ ਸਾਨੂੰ, ਉਹਨਾਂ ਨੇ ਬਹੁਤ ਸਾਥ ਦਿੱਤਾ। ਸਾਡੇ ਆਪਣੇ ਜਿਹੜੀ ਬਰਾਦਰੀ ਹੈ ਉਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਵਾ, ਅਤੇ ਜਿਹੜੀ ਸਰਕਾਰ ਹੈ ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ।
ਇੱਕ ਚੀਜ਼ ਹੋਰ ਹੈਗੀ ਕਿ ਸਕੂਲ ਦੇ ਬੱਚਿਆਂ ਦੇ ਜਦੋਂ ਬੱਚੇ ਤੁਹਾਡੇ ਸਕੂਲ ਜਾਂਦੇ ਸਨ, ਇੱਕ ਪਛਾਣ ਨਹੀਂ ਹੈਗੀ ਸੀ, ਉਹ ਲੱਗਦਾ ਕਿ ਪਛਾਣ ਮਿਲ ਗਈ ਹੁਣ।
ਦੇਖੋ ਜੀ, ਸਭ ਤੋਂ ਪਹਿਲੇ ਜਦੋਂ ਸਾਡੀ ਮਾਤਾ ਨੂੰ ਜਿਹਨੂੰ ਪਤਾ ਲੱਗਿਆ ਕਿ ਨੇ ਪੁੱਤਰ ਅੱਜ ਤੋਂ 30 32 ਸਾਲ ਹੋ ਗਏ ਤੇਰਾ ਪਿਓ ਇਸੇ ਆਸ 'ਚ ਚਲਾ ਗਿਆ। ਤੇ ਸਾਡੇ ਬੱਚੇ ਕਹਿੰਦੇ ਸੀ, ਅਸੀਂ ਸਕੂਲ ਜਦੋਂ ਉਹਨਾਂ ਨੂੰ ਕਹਿੰਦੇ ਸਾਂ ਕਿ ਤੁਹਾਡੇ ਡੈਡੀ ਕਿੱਥੋਂ ਦੇ ਨੇ, ਕਹਿੰਦੇ ਸਾਡੇ Afghanistan ਦੇ ਨੇ। ਤੇ ਉਹ ਇਸ ਤਰ੍ਹਾਂ ਫੀਲ ਹੁੰਦਾ ਸੀ ਕਿ ਲੱਗਦਾ ਸਾਡਾ ਭਵਿੱਖ ਨਹੀਂ ਹੈਗਾ, ਸਾਡਾ ਭਵਿੱਖ ਨਹੀਂ ਹੈਗਾ। ਤੇ ਹੁਣ ਉਹ ਬੱਚੇ ਸਾਡੇ ਕਹਿਣਗੇ, ਪੁੱਤਰ ਜੀ ਤੁਸੀਂ ਅੱਜ ਨਾਗਰਿਕ ਬਣੋਗੇ ਤਾਂ ਸਾਡਾ ਭਵਿੱਖ ਸਾਨੂੰ ਨਜ਼ਰ ਆਉਂਦਾ ਆ ਰਿਹਾ ਹੈ। ਤੇ ਸਾਡੀ ਮਾਤਾ ਜੀ ਕਹਿੰਦੀ ਹੈ, ਪੁੱਤਰ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਗੁਰੂ ਰਾਮਦਾਸ ਦੀ ਕਿਰਪਾ ਹੈ, ਬਹੁਤ ਸਰਕਾਰ ਤੋਂ ਬਹੁਤ ਖੁਸ਼ ਹੈ, ਲੇਕਿਨ ਮੈਨੂੰ ਇਹ ਖੁਸ਼ੀ ਹੈ ਕਿ ਮੈਂ ਹੁਣ ਇੱਕ ਭਾਰਤ ਨਾਗਰਿਕ ਬਣ ਕੇ ਜਾਵਾਂਗੀ। ਤੋਂ ਜਿੰਨੀ ਮੇਰੀ ਰਹਿੰਦੀ ਉਮਰ ਆ, ਮੈਂ ਤੇਰਾ ਪਿਓ ਤੇ Afghanistan ਦਾ ਬਣ ਕੇ ਗਿਆ ਸੀ, ਭਾਰਤ ਨਹੀਂ ਨਾਮ ਲੱਗਾ ਉਹਨੂੰ, ਲੇਕਿਨ ਸਾਡੀ ਮੰਮੀ ਨੂੰ ਇਹ ਪਛਾਣ ਮਿਲੇਗੀ ਕਿ ਮੈਂ ਇੱਕ ਭਾਰਤੀ ਨਾਗਰਿਕ ਬਣ ਕੇ ਜਾਵਾਂਗੀ।
ਪਰ ਇੱਕ ਚੀਜ਼ ਹੋਰ ਹੈਗੀ ਹੈ ਕਿ ਅਸੀਂ ਵੀ ਇੰਟਰਵਿਊ ਆ ਕੇ ਤੁਹਾਡੇ ਘਰਾਂ ਦੇ ਵਿੱਚ ਕੀਤਾ, ਜੋ ਤੁਹਾਡੇ ਪੁਰਾਣੇ ਬਜ਼ੁਰਗ ਹੈਗੇ ਉਹ ਦੱਸਦੇ ਨੇ ਕਿ ਉੱਥੇ ਲੜਕੀਆਂ ਦੇ ਉੱਪਰ ਬੜੇ ਜ਼ੁਲਮ ਕੀਤੇ ਜਾਂਦੇ ਸਨ।
ਇਸ ਤੋਂ ਵੱਡੀ ਖੁਸ਼ੀ ਦੀ ਲਹਿਰ ਕੁਝ ਨਹੀਂ ਹੈ। ਬਿਲਕੁਲ ਜੀ, ਦੇਖੋ ਜੀ, ਸਮਾਂ ਸੀ ਜ਼ੁਲਮ ਤੇ ਚਲੋ ਇਸ ਤਰ੍ਹਾਂ ਸੀ ਕਿ ਜ਼ੁਲਮ ਦੇਸ਼ ਜਿਹੜਾ ਹੋਵੇ ਨਾ ਆਪਣਾ ਦੇਸ਼ ਹੀ ਹੁੰਦਾ ਹੈ। ਉੱਥੇ ਹੁਣ ਅਸੀਂ ਕੋਈ ਆ ਜਾਂਦਾ, ਅਸੀਂ ਗੱਲ ਕਰਨ ਜੋਗੇ ਹਾਂ ਕਿ ਯਾਰ ਸਾਡੇ ਸਿਰ ਤੇ ਜਿਹੜਾ ਤਾਜ ਹੈ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਇਹਦੀ ਬੜੀ ਬਖਸ਼ਿਸ਼ ਹੈ। ਲੇਕਿਨ ਉੱਥੇ ਇੱਕ ਜਿੱਦਾਂ 1000 ਬੰਦਿਆਂ ਦੇ ਵਿਚਕਾਰ ਇੱਕ ਬੰਦਾ ਨਜ਼ਰ ਆਉਂਦਾ ਸੀ, ਉੱਥੇ ਸਾਡੀ ਉਹ ਚੀਜ਼ ਨਹੀਂ ਸੀ। ਉਹ ਸਾਡੀ ਜੋ ਉਹ ਚੀਜ਼ ਹੈ ਸਾਡੇ ਭਾਰਤ ਵਿੱਚ ਹੈ, ਕਿਉਂਕਿ ਸਾਡੀ ਬੀਬੀਆਂ, ਸਾਡੀਆਂ ਲੜਕੀਆਂ, ਸਾਡੀਆਂ ਜਨਾਨੀਆਂ, ਸਾਡੀਆਂ ਮਾਵਾਂ ਮਹਿਫੂਜ਼ ਨਹੀਂ ਸੀ, ਉਹ ਇੱਥੇ ਮਹਿਫੂਜ਼ ਨੇ। ਉਹ ਸਰਕਾਰ ਤੋਂ ਉਹ ਸਾਡਾ ਕੋਈ ਸਰਕਾਰ ਤੋਂ ਕੀ ਗਿਲਾ ਰੋਸ ਨਹੀਂ ਹੈ। ਸਰਕਾਰ ਨੇ ਸਾਨੂੰ 30 ਸਾਲ ਇੰਜ ਰੱਖਿਆ ਜਿਵੇਂ ਕਿ ਸਾਡਾ ਕੋਈ ਬੱਚਾ ਭਟਕ ਕੇ ਉੱਧਰ ਚਲਾ ਗਿਆ ਹੈ, ਉਹਨੂੰ ਇੱਥੇ ਵਾਪਸ ਲਿਆਂਦਾ। ਹੋਰ ਵੀ ਇੱਥੋਂ ਕੱਢੇ ਬੰਦੇ, ਸਾਡੇ ਹਿੰਦੂ ਭਰਾ ਕੱਢੇ, ਸਿੱਖ ਭਰਾ ਕੱਢੇ, ਜਿਨ੍ਹਾਂ ਦਾ ਹੱਕ ਸੀ, ਮੋਦੀ ਸਰਕਾਰ ਨੇ ਅੱਜ ਵੀ ਕੱਢੇ ਨੇ। ਪਿਛਲੇ ਦੇ ਤੁਹਾਨੂੰ ਯਾਦ ਹੋਏਗਾ, ਪਿਛਲੇ 2-3 ਸਾਲ ਪਹਿਲਾਂ Afghanistan ਤਾਲਿਬ ਕਾਬੁਲ ਦੇ ਵਿਚਕਾਰ ਇੱਕ ਗੁਰਦੁਆਰੇ ਦੇ ਉੱਤੇ ਹਮਲਾ ਹੋਇਆ ਸੀ ਤੇ ਕਿੰਨੇ ਸਿੱਖ ਸਾਡੇ ਮਰ ਗਏ ਸੀ। ਫਿਰ ਵੀ ਮੋਦੀ ਸਰਕਾਰ ਨੇ ਜਿਹੜੇ ਬੱਚੇ ਸੀ ਉਹਨਾਂ ਨੂੰ ਲਿਆਂਦਾ। ਅਸੀਂ ਮੋਦੀ ਸਰਕਾਰ ਦਾ ਬਹੁਤ ਧੰਨਵਾਦ ਆ, ਕਿਉਂਕਿ ਜਿੱਥੇ ਸਾਡਾ ਹਿੰਦੂ ਭਾਈ, ਸਿੱਖ ਭਾਈ ਕੋਈ ਫਸਿਆ ਹੋਵੇ ਨਾ, ਉਹਨੂੰ ਸਭ ਤੋਂ ਪਹਿਲੇ ਕੱਢਦਾ ਵਾ ਉਹ, ਇੱਕ ਇਨਸਾਨੀਅਤ ਦੇ ਨਾਤੇ।
ਇਹ ਸਰਕਾਰਾਂ ਸਾਥ ਦਿੱਤੀ।
ਦਿੰਦੀਆਂ ਸਰਕਾਰ, Punjab ਸਰਕਾਰ ਵੀ ਦਿੰਦੀ ਹੈ, ਲੇਕਿਨ ਇੱਕ ਰੋਸ ਆ ਕਿ ਜਿਹੜਾ ਸਾਨੂੰ ਇੱਥੋਂ ਦਾ ਨਾਗਰਿਕ ਨਹੀਂ ਦਿੱਤਾ ਜਾ ਰਿਹਾ। ਸਾਨੂੰ ਅਸੀਂ ਕੁਝ ਨਹੀਂ ਮੰਗੇਗੀ ਨਾ, ਅਸੀਂ ਭਾਰਤ ਸਰਕਾਰ ਤੋਂ ਕੁਝ ਨਹੀਂ ਮੰਗਦੇ। ਅਸੀਂ ਇਹ ਮੰਗਦੇ ਕਿ ਸਾਨੂੰ ਇੱਥੋਂ ਦੀ ਨਾਗਰਿਕਤਾ ਦਿੱਤੀ ਜਾਵੇ ਤਾਂ ਅਸੀਂ ਆਪਣਾ ਬਿਜ਼ਨਸ ਵੀ ਵਧਾ ਸਕੀਏ, ਆਪਣੇ ਬੱਚਿਆਂ ਦਾ ਭਵਿੱਖ ਬਣਾ ਸਕੀਏ, ਤਾਂ ਸਾਡੇ ਬੱਚੇ ਵੀ ਖੁਸ਼ ਹੋਣ ਤੇ ਭਾਰਤ ਦਾ ਨਾਂ ਰੋਸ਼ਨ ਕਰ ਸਕਣ।
ਹੁਣ ਕਦੀ ਵਾਪਸ ਗਏ ਹੋ? ਕਿੱਦਾਂ ਦੀ ਮਾਹੌਲ ਹੈਗੀ ਉਧਰ?
ਨਹੀਂ, ਵਾਪਸ ਮੈਂ 2007 ਦੇ ਵਿੱਚ ਗਿਆ ਸੀ ਉਦੋਂ, ਪਰ ਉਦੋਂ ਵੀ ਬਹੁਤ ਡਰ ਸੀ ਤਕਰੀਬਨ ਹੀ, ਨਾ ਕਿਤੇ ਜਾ ਸਕਦੇ ਹਾਂ ਨਾ ਕਿਤੇ ਰਹਿ ਸਕਦੇ ਹਾਂ।
ਧਮਾਕੇ ਕਹਿੰਦੇ ਹਜੇ ਤੱਕ ਹੁੰਦੇ ਉੱਥੇ।
ਹਾਂਜੀ, ਉਹ ਤੇ ਹੁੰਦੇ ਹੀ ਆ ਜੀ, ਉਹ ਤੇ ਉਹਨਾਂ ਦਾ ਕੋਈ ਤੋੜ ਨਹੀਂ ਹੈਗਾ ਉਹਨਾਂ ਕੋਲ, ਹਰ ਵੇਲੇ ਹੁੰਦੇ ਆ।
ਉਹ ਕਹਿੰਦੇ ਕਿ ਜਿਨ੍ਹਾਂ ਨੇ ਇਹ ਦਰਦ ਹੰਢਾਇਆ, ਉਹਨਾਂ ਦੇ ਅੱਖਾਂ ਦੇ ਵਿੱਚ ਅਥਰੂ ਆ ਜਾਂਦੇ ਜੀ।
ਬਿਲਕੁਲ ਜੀ, ਜਿਸ ਤੇ ਬੀਤਦਾ ਹੈ ਪਤਾ ਉਹਨੂੰ ਚੱਲਦਾ ਹੈ, ਜਿਸ ਤੇ ਬੀਤਦੀ ਹੋਵੇ ਪਤਾ ਉਹਨੂੰ ਚੱਲਦਾ ਹੈ। ਸਾਨੂੰ ਯਾਦ ਹੈ, ਸਾਡੇ ਹੁੰਦੇ ਹੁੰਦੇ ਵੇਖਦੇ ਆ ਰਾਕਟ ਆਉਂਦੇ ਸੀ, ਘਰ ਉੱਡ ਜਾਂਦੇ ਸੀ ਤੇ ਸਾਡੀ ਸੇਫਟੀ ਨਹੀਂ ਸੀ ਉੱਥੇ। ਸਾਡਾ ਮੁਲਕ ਇਹੀ ਹੈ, ਅਸੀਂ ਕਿੱਥੇ ਨਹੀਂ ਜਾ, ਸਾਡਾ ਮੁਲਕ ਹੀ ਹੈ, ਸਾਡਾ ਉਹ ਮੁਲਕ ਨਹੀਂ ਹੈ। ਮਿਨੋਰਟੀ ਜਿਹੜੀ ਹੈ ਨਾ, ਸਾਡੀ ਮਿਨੋਰਟੀ ਹਿੰਦੂ ਸਿੱਖ ਦੀ, ਉਹ ਭਾਰਤੀ ਹੈ। ਸਾਡਾ ਭਾਰਤ ਸਾਡੀ ਮਿਨੋਰਟੀ ਹੈ।
ਪਰ ਲਾਸਟ ਦਾ ਸਵਾਲ, ਕਿੰਨੇ ਕਰਮਾਂ ਵਾਲੇ Amritsar ਗੁਰੂ ਨਗਰੀ, ਗੁਰੂ ਰਾਮਦਾਸ ਦੀ ਨਗਰੀ 'ਚ ਵਸ ਗਿਆ ਕੇ?
ਦੇਖੋ ਜੀ, ਸਾਨੂੰ ਤੇ ਅੱਜ ਵੀ ਸਾਨੂੰ ਚੇਤਾ ਵਾ ਕਿ ਜਦੋਂ ਅਸੀਂ ਇੱਥੇ ਆਏ ਸਾਂ ਨਾ, ਤੇ ਸਾਨੂੰ ਇੱਥੋਂ ਦੀ ਜਿਹੜੇ ਏਜੰਟ ਹੁੰਦੀਆਂ ਨੇ, ਉਹ ਸਾਨੂੰ ਕਹਿੰਦੇ ਤੁਹਾਨੂੰ ਕੈਨੇਡਾ ਭੇਜ ਦਿੰਦੇ ਆ, ਤੁਹਾਨੂੰ ਅਮਰੀਕਾ ਭੇਜ ਦਿੰਦੇ ਆ, ਤੁਹਾਨੂੰ ਲੰਡਨ ਭੇਜ ਦਿੰਦੇ ਆ। ਜਿਹੜੇ ਅਸੀਂ ਰਿਫਿਊਜੀ ਆ, ਰਿਫਿਊਜੀ ਨੂੰ ਹਰ ਕੋਈ ਦੇਸ਼ ਪਨਾਹ ਦਿੰਦਾ ਹੈ, ਕਿਉਂਕਿ ਅਸੀਂ ਰਿਫਿਊਜੀ ਤਬਾਹ ਹੋ ਕੇ ਆਏ ਆ। ਲੇਕਿਨ ਸਾਡੀ ਮਾਤਾ ਜੀ ਕਹਿੰਦੀ ਅਸੀਂ ਭਾਰਤ, ਅਸੀਂ Punjab, ਅਸੀਂ ਗੁਰੂ ਰਾਮਦਾਸ ਜੀ ਦਾ ਦਰ ਛੱਡ ਕੇ ਨਹੀਂ ਜਾਣਾ। ਅਸੀਂ ਸੁੱਕੀ ਰੋਟੀ ਖਾਵਾਂਗੇ ਲੇਕਿਨ ਅਸੀਂ ਇੱਥੋਂ ਨਹੀਂ ਜਾਣਾ। ਇਸ ਤੋਂ ਵੱਡੀ ਮਾਣ ਦੀ ਗੱਲ ਹੈ। ਲੇਕਿਨ ਅਸੀਂ ਇਹ ਸਾਡਾ ਇਹਨਾਂ ਦੇ ਅੱਗੇ ਰੋਸ ਆ ਕਿ ਅਸੀਂ ਦੇਖੋ ਆਪਣਾ ਭਾਰਤ ਸਰਕਾਰ ਕਰਮਾਂ ਨਾਲ ਇੱਥੋਂ ਦੀ ਜੁੱਤੀ ਵੀ ਸਾਨੂੰ ਨਸੀਬ ਹੋ ਜੇ, ਲੇਕਿਨ ਸਾਨੂੰ ਇੱਥੋਂ ਦੀ ਪਛਾਣ ਦਿੱਤੀ ਜਾਵੇ। ਸਾਨੂੰ ਇੱਥੋਂ ਕੋਈ ਰੋਸ ਨਹੀਂ ਗਿਲਾ ਹੈਗਾ ਨਾ।
ਬਿਲਕੁਲ ਜੀ, ਕੇਂਦਰ
ਜਲਦੀ ਤੋਂ ਜਲਦੀ ਇਹ ਡਾਕੂਮੈਂਟ ਇਸ਼ੂ ਕੀਤੇ ਜਾਣ, ਥੋੜ੍ਹਾ ਹੋਰ ਸਾਡੀ ਖੁਸ਼ੀ ਹੋਰ ਵੱਧ ਜਾਏਗੀ।
ਹੋਰ ਡਬਲ ਟ੍ਰਿਪਲ ਹੋ ਸਕਦਾ।
ਖੁਸ਼ੀ ਹੋਰ ਬਾਤ ਹੈ।
ਹਾਂਜੀ, ਇਹ ਸਾਰੇ ਡਾਕੂਮੈਂਟ ਇਸ਼ੂ ਕਰ ਦੇਵੇ ਸਰਕਾਰ, ਇਹ ਬਹੁਤ ਜ਼ਿਆਦਾ ਅਸੀਂ ਖੁਸ਼ ਹੋਵਾਂਗੇ। ਕੋਈ ਅਸੀਂ ਹੋਰ ਸਟੈਪ ਚੁੱਕ ਸਕਦੇ ਹਾਂ ਆਪਣੇ ਕਾਰੋਬਾਰ ਲਈ, ਆਪਣੇ ਬੱਚਿਆਂ ਲਈ, ਕੋਈ ਹੋਰ ਬੱਚਿਆਂ ਦਾ ਭਵਿੱਖ ਸੋਚ ਸਕਦੇ ਹਾਂ, ਫਿਊਚਰ ਪਲਾਨ ਕਰ ਸਕਦੇ ਇੱਕ ਸਾਰਾ।
ਬਿਲਕੁਲ ਜੀ, ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਕਾਨੂੰਨ CAA ਜਿਹੜਾ ਲਾਗੂ ਕੀਤਾ ਗਿਆ, ਉਹਦੇ ਉੱਪਰ ਇਹ ਪਰਿਵਾਰ ਖੁਸ਼ ਲੱਗ ਰਹੇ ਨੇ ਤੇ ਇਹੀ ਧੰਨਵਾਦ ਕਰਦੇ ਨੇ ਕਿ ਸਾਨੂੰ ਨਾਗਰਿਕਤਾ ਮਿਲੀ, ਸਾਡੇ ਬੱਚੇ, ਸਾਡੇ ਕਾਰੋਬਾਰ ਦੇ ਵਿੱਚ ਵੀ ਹੁਣ ਵਾਧਾ ਹੁੰਦਾ ਨਜ਼ਰ ਆਵੇਗਾ। ਕੈਮਰਾਮੈਨ ਮਨੋਜ ਦੇ ਨਾਲ Majinder Singh, living India news, Amritsar.